ਅਬੋਹਰ ਦੇ ਵਿੱਚ Nishan Sahib ਦਾ ਚੋਲਾ ਬਦਲਣ ਦੇ ਲਈ Nishan Sahib ਤੇ ਚੜਿਆ ਸੇਵਾਦਾਰ ਅਚਾਨਕ ਹੀ ਰੱਸੀ ਟੁੱਟਣ ਦੇ ਚਲਦਿਆਂ ਉੱਥੇ ਫਸ ਜਾਂਦਾ ਹੈ ਤੇ ਸਵੇਰ ਤੋਂ ਹੀ ਸਾਰਾ ਇਲਾਕਾ ਇਸ ਦੀ ਸਹੀ ਸਲਾਮਤ ਹੇਠਾਂ ਵਾਪਸੀ ਦੇ ਲਈ ਅਪੀਲ ਕਰ ਰਿਹਾ ਸੀ। ਹਾਲਾਂਕਿ ਫੌਜ ਮੌਕੇ ਤੇ ਪਹੁੰਚੀ ਤੇ ਫੌਜ ਦੇ ਵੱਲੋਂ ਮੋਰਚਾ ਸਾਂਭਿਆ ਗਿਆ। ਦੱਸਿਆ ਜਾ ਰਿਹਾ ਕਿ ਨੱਬੇ ਫੁੱਟ ਉੱਚੇ Nishan Sahib ਤੇ ਫਸਿਆ ਇਹ ਗੁਰਸਿੱਖ, ਜਿਸ ਨੂੰ ਤਕਰੀਬਨ ਪੰਜ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਹੇਠਾਂ ਉਤਾਰਿਆ ਗਿਆ, ਤਾਂ ਸਾਰੇ ਪਿੰਡ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਗੁਰਸਿੱਖ ਦਾ ਇਹ ਕਹਿਣਾ ਹੈ ਕਿ ਉਹ ਹਰ ਵਾਰ ਹੀ Nishan Sahib ਦੇ ਉੱਤੇ ਚੋਲਾ ਚੜਾਉਣ ਦੇ ਲਈ ਚੜ੍ਹਦਾ ਹੈ ਤੇ ਇਸ ਵਾਰ ਜਦ ਚੜ੍ਹਿਆ ਤਾਂ ਅਚਾਨਕ ਤਾਰ ਟੁੱਟੀ ਹੈ, ਜਿਸ ਦੇ ਚੱਲਦੇ ਉਹ ਉੱਪਰ ਹੀ ਲਮਕ ਗਿਆ। ਹਾਲਾਂਕਿ ਉਸੇ ਵੇਲੇ ਤੋਂ ਹੀ ਇਸ ਦੀ ਅ, ਸਲਾਮਤੀ ਦੇ ਲਈ ਦੁਆਵਾਂ ਪਿੰਡ ਦੇ ਵਿੱਚ ਹੋ ਰਹੀਆਂ ਸਨ ਤੇ ਫੌਜ ਨੇ ਮੌਕੇ ਤੇ ਆ ਕੇ ਮੋਰਚਾ ਸਾਂਭਿਆ ਤੇ ਤਕਰੀਬਨ ਪੰਜ ਘੰਟੇ ਦੀ ਮੁਸ਼ੱਕਤ ਲੱਗੀ ਹੈ ਤੇ ਨੱਬੇ ਫੁੱਟ ਉੱਚੇ Nishan Sahib ਤੇ ਫਸੇ ਇਸ ਗੁਰਸਿੱਖ ਨੂੰ ਹੇਠਾਂ ਉਤਾਰ ਲਿਆ ਗਿਆ।
ਬਾਈ, ਕਿਵੇਂ ਹੋਇਆ ਕਿ ਕਿੰਨੇ ਕੁ
ਕਦੋਂ ਚ- ਕਿ- ਕਿਵੇਂ ਕਿੰਨੇ ਵਜੇ ਕਿ ਚੜੇ ਸੀ ਤੁਸੀਂ?
ਅੱਠ ਵਜੇ।
ਅੱਠ ਵਜੇ। ਇਹ ਕੀ ਵੈਸੇ ਤੁਹਾਡੀ ਡਿਊਟੀ ਲੱਗੀ ਸੀ ਜਾਂ ਤੁਸੀਂ ਆਪ ਗਏ ਸੀਗੇ?
ਆਪ ਗਏ।
ਆਪ ਗਏ ਸੀਗੇ। ਤੇ ਅੱਗੇ ਵੀ ਕਦੀ ਚ- Nishan Sahib ਅੱਗੇ ਨਹੀਂ ਕਦੀ?
ਪਹਿਲੀ ਵਾਰੀ।
ਪਹਿਲੀ ਵਾਰ।
ਪਹਿਲੀ ਵਾਰੀ ਸੀ। ਤੇ ਤਾਰ ਟੁੱਟਣ ਦਾ ਕੋਈ ਕਾਰਨ ਸਮਝ ਆਇਆ?
ਤਾਰ ਨਹੀਂ ਟੁੱਟੀ, ਉਹ ਫਿਰਕੀ ਤੇ ਲੈ ਗਈ।
ਫਿਰਕੀ ਲੈ ਗਈ, ਜਿਹਦੇ ਕਰਕੇ ਫਿਰ ਤੁਹਾਨੂੰ ਥੱਲੇ ਲਾਹਣਾ ਮੁਸ਼ਕਲ ਆ ਗਈ। ਕਿੰਨੇ ਹੀ ਘੰਟਿਆਂ ਬਾਅਦ ਤੁਸੀਂ ਉੱਥੋਂ ਉਤਰੇ ਫਿਰ? ਪੰਜ ਛੇ ਘੰਟੇ ਤਾਂ ਮੇਰੇ ਖਿਆਲ ਨਾਲ ਰਹਿ ਗਏ ਤੁਸੀਂ ਉੱਥੇ, ਅੱਠ ਵਜੇ ਚੜੇ ਸੀਗੇ।
ਤੁਸੀਂ ਉੱਪਰ ਜਦੋਂ ਰਹੇ ਫਿਰ ਤੁਹਾਡਾ ਹੌਸਲਾ ਬੁਲੰਦ ਰਿਹਾ ਜਾਂ ਕੋਈ
ਡਰ?
ਮਨ 'ਚ ਡਰ ਸੀ ਕੋਈ?
ਲੋਕਾਂ ਦੇ ਵਿਸ਼ਵਾਸ ਸੀਗਾ ਵੀ ਉਤਾਰ ਲੈਣਗੇ ਸਹੀ?
ਭਰੋਸਾ।
ਗੁਰੂ ਦਾ ਸਿਮਰਨ ਲਗਾਤਾਰ ਜਾਰੀ ਸੀਗਾ?
ਨਹੀਂ, ਜਦੋਂ ਤੁਸੀਂ ਉੱਤੇ ਲਟਕੇ ਅ, ਥੱਲੇ ਕਿਵੇਂ ਇਨਫੋਰਮੇਸ਼ਨ ਗਈ, ਮਤਲਬ ਵੀ ਤੁਸੀਂ ਲ- ਅੱਛਾ, ਆਵਾਜ਼ ਆ ਰਹੀ ਸੀ, ਆਵਾਜ਼ ਆ ਰਹੀ ਸੀ।
ਆਵਾਜ਼।
ਠੀਕ ਹੈ, ਠੀਕ।
ਨਾਲੋਂ ਨਾਲ ਪਤਾ ਲੱਗ ਗਿਆ ਸੀ ਕਿ ਸੰਗਤ ਨੂੰ ਵੀ ਇਸ ਤਰ੍ਹਾਂ ਦੀ ਦਿੱਕਤ ਹੋਈ ਹੈ?
ਤੁਸੀਂ ਠੀਕ ਹੋ ਬਿਲਕੁਲ?
ਠੀਕ।
ਤੇ ਉੱਪਰ ਕਰਨਾ ਕੀ ਸੀਗਾ ਆਪਾਂ?
ਠੀਕ ਹੈ, ਚਲੋ।
ਚੋਲਾ ਬਦਲਣਾ ਸੀ, ਨਵਾਂ ਚੜਾਉਣਾ ਸੀ ਅੱਜ।
ਚੋਲਾ ਨਵਾਂ ਚੜਾਉਣਾ ਸੀ।
ਇਹ ਜਿਹੜਾ ਬਾਈ ਉੱਥੇ ਗਿਆ ਸੀਗਾ ਇਹਨਾਂ ਨਾਲ?
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ?
ਸੁਖਜੀਤ ਸਿੰਘ।
ਕੀ ਗੱਲ ਹੈ ਹੁਣ ਕਿ- ਕਿੰਨੀ ਦੇਰ ਬਾਅਦ ਉਤਾਰਿਆ ਗਿਆ ਜੀ?
ਇਹ ਕਿੰਨੇ ਵਜੇ ਚੜੇ ਸੀ ਸਵੇਰੇ ਤੇ?
ਸੁਬਾਹ ਅੱਠ ਕੁ ਵਜੇ ਚੜਾਏ ਗਏ ਸੀਗੇ
ਲੋਗੋ ਥੱਲੇ ਜੀ।
ਠੀਕ ਹੈ।
ਤੇ ਹੁਣ ਇਸ ਟਾਈਮ ਉਤਾਰੇ ਗਏ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਜੀ।
ਦੋ ਮਿੰਟ ਰੁਕ ਜਾ, ਦੋ ਮਿੰਟ ਰੁਕ ਜਾ।
ਇਹ ਕਿੱਥੋਂ ਦਾ ਯੁਵਕ ਹੈ ਜੀ?
ਗਿੱਦੜਾਂ ਵਾਲੀ ਦਾ ਹੀ ਹੈ।
ਉਧਰੋਂ ਹੀ
ਇਹ ਲਮਕੇ ਕਿਵੇਂ ਰਹਿ ਗਏ ਸੀਗੇ?
ਉੱਪਰ ਨੇ ਫਿਰਕੀ ਟੁੱਟਣ ਕਰਕੇ ਆਣਾ ਕਿਸੇ ਤਾਰ ਥੱਲੇ ਡਿੱਗ ਪਈ ਸੀ, ਇਸ ਕਰਕੇ।
ਉਧਰੋਂ ਹੀ ਦੇ ਦੇ, ਉਧਰੋਂ ਹੀ।
ਹੁਣ
ਠੀਕ ਹੈ।
ਆ ਰਿਹਾ,
ਬਿਲਕੁਲ ਸਹੀ ਹੈ ਸਾਰੇ ਚੰਗਾ?
ਹੁਣ ਸਹੀ ਹੈ ਜੀ।
ਆ ਰਿਹਾ।
ਪੂਰੀ ਚੜ੍ਹਦੀ ਕਲਾ 'ਚ ਹੈ।
ਹਾਂਜੀ ਹਾਂਜੀ, ਸਿੰਘ ਚੜ੍ਹਦੀ ਕਲਾ 'ਚ ਬਹੁਤ।
ਹਾਂ, ਪਾ ਦੇਣਾ, ਪਾ ਦੇਣਾ। ਬਾਈ, ਕਿਵੇਂ ਹੋਇਆ ਕਿ ਕਿੰਨੇ ਕੁ
ਕਦੋਂ ਚ- ਕਿ- ਕਿਵੇਂ ਕਿੰਨੇ ਵਜੇ ਕਿ ਚੜੇ ਸੀ ਤੁਸੀਂ?
ਅੱਠ ਵਜੇ।
ਅੱਠ ਵਜੇ। ਇਹ ਕੀ ਵੈਸੇ ਤੁਹਾਡੀ ਡਿਊਟੀ ਲੱਗੀ ਸੀ ਜਾਂ ਤੁਸੀਂ ਆਪ ਗਏ ਸੀਗੇ?
ਆਪ ਗਏ।
ਆਪ ਗਏ ਸੀਗੇ। ਤੇ ਅੱਗੇ ਵੀ ਕਦੀ ਚ- Nishan Sahib ਅੱਗੇ ਨਹੀਂ ਕਦੀ?
ਪਹਿਲੀ ਵਾਰੀ।
ਪਹਿਲੀ ਵਾਰ।
ਪਹਿਲੀ ਵਾਰੀ ਸੀ। ਤੇ ਤਾਰ ਟੁੱਟਣ ਦਾ ਕੋਈ ਕਾਰਨ ਸਮਝ ਆਇਆ?
ਤਾਰ ਨਹੀਂ ਟੁੱਟੀ, ਉਹ ਫਿਰਕੀ ਤੇ ਲੈ ਗਈ।
ਫਿਰਕੀ ਲੈ ਗਈ, ਜਿਹਦੇ ਕਰਕੇ ਫਿਰ ਤੁਹਾਨੂੰ ਥੱਲੇ ਲਾਹਣਾ ਮੁਸ਼ਕਲ ਆ ਗਈ। ਕਿੰਨੇ ਹੀ ਘੰਟਿਆਂ ਬਾਅਦ ਤੁਸੀਂ ਉੱਥੋਂ ਉਤਰੇ ਫਿਰ? ਪੰਜ ਛੇ ਘੰਟੇ ਤਾਂ ਮੇਰੇ ਖਿਆਲ ਨਾਲ ਰਹਿ ਗਏ ਤੁਸੀਂ ਉੱਥੇ, ਅੱਠ ਵਜੇ ਚੜੇ ਸੀਗੇ।
ਤੁਸੀਂ ਉੱਪਰ ਜਦੋਂ ਰਹੇ ਫਿਰ ਤੁਹਾਡਾ ਹੌਸਲਾ ਬੁਲੰਦ ਰਿਹਾ ਜਾਂ ਕੋਈ
ਡਰ?
ਮਨ 'ਚ ਕੋਈ
ਮਨ 'ਚ ਡਰ ਸੀ ਕੋਈ?
ਨਾ।
ਲੋਕਾਂ ਦੇ ਵਿਸ਼ਵਾਸ ਸੀਗਾ ਵੀ ਉਤਾਰ ਲੈਣਗੇ ਸਹੀ?
ਭਰੋਸਾ।
ਗੁਰੂ ਦਾ ਸਿਮਰਨ ਲਗਾਤਾਰ ਜਾਰੀ ਸੀਗਾ?
ਨਹੀਂ, ਜਦੋਂ ਤੁਸੀਂ ਉੱਤੇ ਲਟਕੇ ਅ, ਥੱਲੇ ਕਿਵੇਂ ਇਨਫੋਰਮੇਸ਼ਨ ਗਈ, ਮਤਲਬ ਵੀ ਤੁਸੀਂ ਲ- ਅੱਛਾ,
ਸਰ, ਆਵਾਜ਼ ਆ ਜਾ ਰਹੀ,
ਆਵਾਜ਼ ਆਈ।
ਆਵਾਜ਼ ਆ ਰਹੀ ਸੀ, ਆਵਾਜ਼ ਆ ਰਹੀ ਸੀ।
ਆਵਾਜ਼ ਆ ਰਹੀ ਸੀ। ਹਾਂਜੀ।
ਠੀਕ ਹੈ, ਠੀਕ
ਨਾਲੋਂ ਨਾਲ ਪਤਾ ਲੱਗ ਗਿਆ ਸੀ ਕਿ ਸੰਗਤ ਨੂੰ ਵੀ ਇਸ ਤਰ੍ਹਾਂ ਦੀ ਦਿੱਕਤ ਹੋਈ ਹੈ?
ਪਤਾ ਲੱਗ ਗਿਆ ਸੀ।
ਤੁਸੀਂ ਠੀਕ ਹੋ ਬਿਲਕੁਲ?
ਠੀਕ।
ਤੇ ਉੱਪਰ ਕਰਨਾ ਕੀ ਸੀਗਾ ਆਪਾਂ?
ਠੀਕ ਹੈ, ਚਲੋ।
ਚੋਲਾ ਬਦਲਣਾ ਸੀ, ਨਵਾਂ ਚੜਾਉਣਾ ਸੀ ਅੱਜ।
ਚੋਲਾ ਨਵਾਂ ਚੜਾਉਣਾ ਸੀ।
ਬਾਈ, ਕਿਵੇਂ ਹੋਇਆ ਕਿ ਕਿੰਨੇ ਕੁ
ਕਦੋਂ ਚ- ਕਿ- ਕਿਵੇਂ ਕਿੰਨੇ ਵਜੇ ਕਿ ਚੜੇ ਸੀ ਤੁਸੀਂ?
ਅੱਠ ਵਜੇ।
ਅੱਠ ਵਜੇ। ਇਹ ਕਿ ਵੈਸੇ ਤੁਹਾਡੀ ਡਿਊਟੀ ਲੱਗੀ ਸੀ ਜਾਂ ਤੁਸੀਂ ਆਪ ਗਏ ਸੀਗੇ?
ਆਪ ਗਏ।
ਆਪ ਗਏ ਸੀਗੇ। ਤੇ ਅੱਗੇ ਵੀ ਕਦੀ ਚ- ਨਿਸ਼ਾਨ ਸਾਹਿਬ ਅੱਗੇ ਨਹੀਂ ਕਦੀ?
ਪਹਿਲੀ ਵਾਰੀ।
ਪਹਿਲੀ ਵਾਰ।
ਪਹਿਲੀ ਵਾਰੀ ਸੀ। ਤੇ ਤਾਰ ਟੁੱਟਣ ਦਾ ਕੋਈ ਕਾਰਨ ਸਮਝ ਆਇਆ?
ਤਾਰ ਨਹੀਂ ਟੁੱਟੀ, ਉਹ ਫਿਰਕੀ ਤੋਂ ਲਹਿ ਗਈ।
ਫਿਰਕੀ ਲੈ ਗਈ, ਜਿਹਦੇ ਕਰਕੇ ਫਿਰ ਤੁਹਾਨੂੰ ਥੱਲੇ ਲੈਣਾ ਮੁਸ਼ਕਲ ਆ ਗਈ। ਕਿੰਨੇ ਹੀ ਘੰਟਿਆਂ ਬਾਅਦ ਤੁਸੀਂ ਉੱਥੋਂ ਉਤਰੇ ਫਿਰ? ਪੰਜ ਛੇ ਘੰਟੇ ਤਾਂ ਮੇਰੇ ਖਿਆਲ ਨਾਲ ਰਹਿ ਗਏ ਤੁਸੀਂ ਉੱਥੇ।
ਪੰਜ ਛੇ ਪੰਜ।
ਅੱਠ ਵਜੇ ਚੜੇ ਸੀਗੇ।
ਤੁਸੀਂ ਉੱਪਰ ਜਦੋਂ ਰਹੇ, ਫਿਰ ਤੁਹਾਡਾ ਹੌਸਲਾ ਬੁਲੰਦ ਰਿਹਾ ਜਾਂ ਕੋਈ
ਡਰ ਮਾੜਾ
ਮਨ 'ਚ ਕੋਈ
ਮਨ 'ਚ
ਕੀ ਡਰ
ਬਹੁਤ?
ਡਰ ਸੀ ਕੋਈ?
ਨਾ।
ਲੋਕਾਂ ਦੇ ਵਿਸ਼ਵਾਸ ਸੀਗਾ ਵੀ ਉਤਾਰ ਲੈਣਗੇ ਸਹੀ?
ਭਰੋਸਾ ਜੀ।
ਗੁਰੂ ਦਾ ਸਿਮਰਨ ਲਗਾਤਾਰ ਜਾਰੀ ਸੀਗਾ?
ਨਹੀਂ, ਜਦੋਂ ਤੁਸੀਂ ਉੱਤੇ ਲਟਕੇ ਅ, ਥੱਲੇ ਕਿਵੇਂ ਇਨਫੋਰਮੇਸ਼ਨ ਗਈ, ਮਤਲਬ ਵੀ ਤੁਸੀਂ ਲ- ਅੱਛਾ,
ਸਰ, ਆਵਾਜ਼ ਆ ਜਾ ਰਹੀ,
ਆਵਾਜ਼ ਆਈ।
ਆਵਾਜ਼ ਆ ਰਹੀ ਸੀ, ਆਵਾਜ਼ ਆ ਰਹੀ ਸੀ।
ਆਵਾਜ਼ ਆ ਰਹੀ ਸੀ। ਹਾਂਜੀ।
ਠੀਕ ਹੈ, ਠੀਕ
ਨਾਲੋਂ ਨਾਲ ਪਤਾ ਲੱਗ ਗਿਆ ਸੀ ਕਿ ਸੰਗਤ ਨੂੰ ਵੀ ਇਸ ਤਰ੍ਹਾਂ ਦੀ ਦਿੱਕਤ ਹੋਈ ਹੈ?
ਪਤਾ ਲੱਗ ਗਿਆ ਸੀ।
ਤੁਸੀਂ ਠੀਕ ਹੋ ਬਿਲਕੁਲ?
ਠੀਕ।
ਤੇ ਉੱਪਰ ਕਰਨਾ ਕੀ ਸੀਗਾ ਆਪਾਂ?
ਠੀਕ ਹੈ, ਚਲੋ।
ਚੋਲਾ ਬਦਲਣਾ ਸੀ, ਨਵਾਂ ਚੜਾਉਣਾ ਸੀ ਅੱਜ।
ਚੋਲਾ ਨਵਾਂ ਚੜਾਉਣਾ ਸੀ।